ਬਠਿੰਡਾ ਤੇ ਆਸ-ਪਾਸ ਦੇ ਇਲਾਕੇ ਤੋਂ ਚੋਰੀ ਕਰਨ ਦੇ ਦੋਸ਼ ਦੇ ਵਿੱਚ ਨੌ ਔਰਤਾਂ ਦੇ ਇੱਕ ਗਰੋਹ ਨੂੰ ਕਾਬੂ ਕਰਨ ਦੇ ਵਿੱਚ ਬਠਿੰਡਾ ਪੁਲਿਸ ਨੇ ਸਫਲਤਾ ਪ੍ਰਾਪਤ ਕੀਤੀ ਹੈ। ਬਠਿੰਡਾ ਪੁਲਿਸ ਨੇ ਦੱਸਿਆ ਕਿ ਬਿੱਤੇ ਦਿਨੀ ਗੁਰਦੁਆਰਾ ਸਾਹਿਬ ਤੋਂ ਇਨਵਰਟਰ ਚੋਰੀ ਕਰਕੇ ਲੈ ਜਾਣ ਦੇ ਦੋਸ਼ ਦੇ ਵਿੱਚ ਨੌ ਔਰਤਾਂ ਦੇ ਗਰੋਹ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਤਾਂ ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਤੋਂ ਤੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਇਹ ਗਰੋਹ ਕਿਸ ਤਰ੍ਹਾਂ ਚੋਰੀਆਂ ਕਰਦਾ ਸੀ ਅਤੇ ਕਿਵੇਂ ਇਹ ਕਟੜਾ ਨੂੰ ਅੰਜਾਮ ਦਿੰਦਾ ਸੀ ਮਾਨਯੋਗ ਸ੍ਰੀ ਗੌਰਵ ਜਰਦੋਤ ਸਾਬ ਡੀਜੀਪੀ ਸਾਹਿਬ ਪੰਜਾਬ ਸ੍ਰੀ ਸਰੇਂਦਰਪਾਲ ਸਿੰਘ ਪਰਮਾਰ ਏਡੀਸੀ ਵੀ ਸਾਹਿਬ ਪਟੰਡਾਰੇ ਸ੍ਰੀ ਬੀਕੁਤਪਰੀ ਕਸਤਰੀ ਸਾਹਿਬ ਜੰਡਾ ਜੀ ਦੇ ਦੇਸ਼ਾ ਨਿਦੇਸ਼ਾਂ ਹੇਠ ਮਨਜੀਤ ਸਿੰਘ ਡੀਐਸਪੀ ਸਾਹਿਬ ਰੂਰਲ ਜਿਹਦੀ ਸੁਪਰਵਾਈਜ਼ਨ ਹੇਠ ਮਾਰੇ ਅੰਤਰਾਂ ਵਿਰੁੱਧ ਚਲਾਈ ਗਈ ਮਹਿੰਉ ਦੇ ਤਾ ਖਾਣਾ ਸਦਰ ਦੇ ਏਰੀਆ ਕਮਕੀ ਇੰਡਸਟਰੀ ਏਰੀਆ ਵਿਚ ਮੰਨ ਇਹ ਅਸੀਂ ਨਾਕਾ ਹੁੰਦੀ ਹਾਈ ਟੈਕ ਕੋਰਸ ਨੀਰ ਤੇ ਮਜੂਸੀ ਕਮੇਟੀ 8624 ਨੂੰ ਮੇਰੇ پاس ਮਹਿਫੂਜ਼ ਆਲਮ ਉਤਰ ਮਨਜ਼ੂਰ ਆਲਮ ਵਾਸੀ ਨੰਰੋਲੀ ਜ਼ਿਲ੍ਹਾ ਦਰਭੰਗਾ ਬਿਹਾਰ ਖਾਲ ਟੈਨ ਫੈਕਟਰੀ ਕੋਰਸਵੀਰ ਨੇ ਆ ਕੇ ਇਤਰਾਜ਼ ਦਿੱਤੀ ਕਿ ਇੱਕ ਨਾਮੂ ਵਿਅਕਤੀ ਨੇ ਉਸ ਦਾ ਮੋਬਾਈਲ ਤੋਂ ਜੱਟ ਕੁਮਾਰ ਕੇ ਕੋਲੇ ਆਤੇ ਭੱਜ ਗਿਆ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਮਕਦਮਾ ਨੰਬਰ 36 ਇਹਦੀ ਅਸ਼ੇ ਕੁਰੀ ਅੰਡਾ ਸੈਕਿੰਡ 188 ਬੀ ਆਈਪੀਸੀ ਦਰਜ ਕਰਕੇ ਦੋਸ਼ੀ ਦੀ ਭਾਰੀ ਸਜ਼ਾ ਦਿੱਤੀ ਗਈ ਅਤੇ ਮੁッコਰ ਨੂੰ ਖਰਾਬ ਕਰਨ ਤੇ ਚੈਨ ਬਕਤੀ ਦੀ ਵੈਕਸਾਈਡ ਤੰਗਵਾਲੀ ਨੂੰ ਜਾਣ ਵਾਲੇ ਰਸਤੇ ਵਿੱਚ ਖੇਤਾਂ ਵਿੱਚ ਭੱਜ ਕੇ ਦੋਸ਼ੀ ਅਰਸ਼ਦੀਪ ਸਿੰਘ ਪੁੱਤਰ ਆਕਾਸ਼ਦੀਪ ਸਿੰਘ ਪੁੱਤਰ ਸਤਪਾਲ ਸਿੰਘ ਵਾਸੀ ਬੈਕਸਾਈਡ ਜ਼ੈਰਕਟੇ ਨੂੰ ਕਾਬੂ ਕਰਕੇ ਦਰਮੇਂ ਪ੍ਰਤੀਸ਼ ਉਸ ਪਾਸੋਂ 2 ਪਿਤਾਵਾਇ ਮੋਬਾਈਲ ਬਰਾਮਦ ਕੀਤਾ ਹੈ ਜਿਸ ਨੇ ਪੁਸ਼ਕਸ਼ ਨੇ ਮੰਨਿਆ ਕਿ ਉਸਨੇ ਇਸ ਕਿਸਤ ਹੰਦੀਆਂ 9 ਹੋਰ ਵਾਰਦਾਤਾਂ ਨੂੰ ਜਵਾਬ ਦਿੱਤਾ ਹੈ ਤੇ 9 ਮੋਬਾਈਲ ਫੋਨ ਖੋ ਕੇ ਵੱਖ-ਵੱਖ ਥਾਵਾਂ ਦੇ ਵਿੱਚ ਹਨ ਜਿਸ ਨੂੰ ਨੇ ਇਸ ਨੂੰ ਕੱਲ ਮਾਨਜੋਗ ਅਦਾਲਤ ਦੇ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਨਡ ਫਾਸਲ ਕੀਤਾ ਗਿਆ ਸੀ ਅੱਜ ਦੁਬਾਰਾ ਫਿਰ ਮਾਨਜੋਗ ਅਦਾਲਤ ਕੋਲ ਕੇ ਪੇਸ਼ ਕਰਕੇ ਬੇਨਤੀ ਕਰਕੇ ਉਸ ਦਾ ਹੋਰ ਰਿਮਾਨਡ ਫਾਸਲ ਕੀਤਾ ਜਾਵੇਗਾ ਇਸ ਪਾਸੋਂ ਹੋਰ ਵੀ ਕਾਫੀ ਤੋਰੀ ਖਦਾ ਮੋਬਾਈਲ ਘੁਣ ਦੇ ਸੰਭਾਵਨਾ ਹੈ